ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆਪਣੇ ਮਾਲਵਾ ਬਲੌਗ ਵਿੱਚ। ਤੇ ਅੱਜ ਅਸੀਂ ਗਏ ਸੀਗੇ ਪਾਰਟੀ ਤੇ। ਪਾਰਟੀ ਸੀਗੀ ਸਾਡੇ ਗੁਆਂਢ 'ਚ, ਜਿਹੜਾ ਮੁੰਡਾ ਮਣੀ ਹੈਗਾ ਉਹਦਾ ਵਿਆਹ ਹੋ ਗਿਆ ਤੇ ਅੱਜ ਉਹਨਾਂ ਨੇ ਪਾਰਟੀ ਰੱਖੀ ਸੀਗੀ ਤੇ ਉੱਥੋਂ ਜਾ ਕੇ ਆਏ ਹਾਂ ਅਸੀਂ। ਤੇ ਅੱਜ ਵੀਡੀਓ ਵੀ ਅਸੀਂ ਹੁਣ ਸਟਾਰਟ ਕੀਤੀ ਹੈਗੀ। ਹਾਂਜੀ, 3 ਵੱਜਣ ਵਾਲੇ ਹੈਗੇ ਤੇ ਬਸ ਅਸੀਂ ਫਿਰ ਉੱਧਰੋਂ ਚਾਹ ਪਾਣੀ ਪੀ ਕੇ, ਵਧੀਆ ਉਹਨਾਂ ਨੇ ਚਾਹ ਪਾਣੀ ਪਿਆਇਆ ਤੇ ਵੀਡੀਓ ਮੈਂ ਬਣਾਈ ਨਹੀਂ ਗੀ ਉੱਥੇ, ਵਲੌਗ ਨਹੀਂ ਬਣਾਇਆ ਗਾ ਕਿਉਂਕਿ ਇਕੱਠ ਜ਼ਿਆਦਾ ਸੀਗਾ ਤੇ ਫਿਰ ਮੈਂ ਕਿਹਾ ਕਿਸੇ ਨੂੰ ਹੈ ਨਾ ਵਧੀਆ ਲੱਗਦਾ, ਕਿਸੇ ਨੂੰ ਨਹੀਂ ਲੱਗਦਾ। ਚਲੋ ਮਣੀ ਕੇ ਤਾਂ ਨਹੀਂ ਕੁਛ ਕਹਿੰਦੇ ਸੀਗੇ, ਹੋਰ ਕਈ ਵੀਡੀਓ 'ਚ ਨਹੀਂ ਆਉਣਾ ਚਾਹੁੰਦੇਗੇ। ਤੇ ਅੱਜ ਹੈਗੀ ਹਰਸ਼ ਤੇ ਗਗਨ ਦੀ ਮੈਰਿਜ ਐਨੀਵਰਸਰੀ ਤੇ ਕੱਲ੍ਹ ਨੂੰ ਅਸੀਂ ਜਾਵਾਂਗੇ ਆਸ਼ਰਮ 'ਚ ਵੀ, ਮਤਲਬ ਵੀ ਫਰੂਟ ਜਿਹੜਾ ਵੀ ਹੈਗਾ ਖਾਣ ਪੀਣ ਦਾ ਸਮਾਨ ਦੇ ਕੇ ਆਵਾਂਗੇ, ਕਿਉਂਕਿ ਅਸੀਂ ਕੇਕ ਤਾਂ ਲਿਆਉਂਦੇ ਨਹੀਂ, ਨਾ ਹੀ ਕੱਟਦੇ ਹੈਗੇ। ਤੇ ਪਹਿਲਾਂ ਵੀਡੀਓ ਆਪਾਂ ਨੇ ਪਾਈ ਹੋਈ ਹੈ ਤਾਂਹੀਓ। ਤੇ ਕੱਲ੍ਹ ਅਸੀਂ ਘੁੰਮ ਕੇ ਆਏ ਸੀ, ਗਗਨ ਨਵੀ ਨੇ ਬਹੁਤ ਇੰਜੋਏ ਕੀਤਾ। ਹਾਂਜੀ ਦੱਸੋ। ਹੈਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਅੱਜ ਕਿਵੇਂ ਬੁਲਾਈ ਹੈ ਬਾਈ? ਹੈਂ? ਅੱਜ ਪਾਰਟੀ ਦੇ ਪਕੌੜੇ ਖਾ ਕੇ ਸਤਿ ਸ਼੍ਰੀ ਅਕਾਲ ਉਲਟ ਹੋ ਗਈ ਸਾਡੀ। ਚੱਲ ਕੋਈ ਗੱਲ ਨਹੀਂ, ਇਹ ਕਿਉਂਕਿ ਇਹ ਨਾ ਫੋਨ ਤੇ ਵੀਡੀਓ ਜੀ ਦੇਖੀ ਜਾਂਦੀਆਂ ਸੀ ਤਾਂ ਕਰਕੇ। ਨਾ ਵੀ ਕਿੰਨਾ ਵਧੀਆ ਲੱਗਦਾ ਹੈ ਤੁਸੀਂ ਨਾ ਗ੍ਰੇਸੀ ਨਾ।
ਲੜਦੀ ਆ ਇਹ ਮੇਰੇ ਨਾਲ।
ਤੇ ਕੱਲ ਇਹ ਬਹੁਤ ਘੁੰਮ ਫਿਰ ਕੇ ਆਈਆਂ, ਆਈਸਕ੍ਰੀਮ ਖਾਧੀ ਇਹਨਾਂ ਨੇ ਆਪਦੀ ਮਨਪਸੰਦ ਤੇ ਟਰੈਕਟਰ ਚਲਾਇਆ ਇਹਨਾਂ ਨੇ, ਹਨਾ। ਤੇ ਹੋਰ ਹੈਂ?
ਨਵੀਂ ਨੇ ਤਾਂ ਬਾਲਾ ਭਜਾਇਆ ਸੀਗਾ, ਮਸਾਂ ਫੜਿਆ ਨਵੇਂ ਤੋਂ ਤਾਂ।
ਹਾਂ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਅਸੀਂ।
ਦੇਖੀ, ਮੈਂ ਤਾਂ ਕੁਝ ਕੀਤਾ ਵੀ ਨਹੀਂ ਸੀਗਾ।
ਹਾਂਜੀ, ਇੱਕ ਅਸੀਂ ਉੱਥੇ ਕੱਪੜੇ ਦੇਖਦੇ ਸੀਗੇ ਤੇ ਸਾਨੂੰ ਵੀ ਵਧੀਆ ਨਹੀਂ ਲੱਗੇ, ਕੁਛ ਤਾਂ ਜ਼ਿਆਦਾ ਮਹਿੰਗੇ ਸੀਗੇ ਤੇ ਉਨੇ ਵਧੀਆ ਹੈ ਨਹੀਂ ਸੀ, ਕਲਰ ਜੇ ਸੋਹਣੇ ਨਹੀਂ ਲੱਗੇਗੇ। ਤੇ ਮੈਂ ਕਿਹਾ ਚਲੋ ਹੁਣ ਕੱਪੜੇ ਤਾਂ ਅਸੀਂ ਲੈ ਹੀ ਆਏ ਸੀਗੇ। ਸ਼ਾਮ ਨੂੰ ਅਸੀਂ ਗੁਰਦੁਆਰਾ ਸਾਹਿਬ ਜਾਵਾਂਗੇ ਕਿਉਂਕਿ ਸੁਬਾਹ ਤਾਂ ਫਿਰ ਮੈਂ ਜਲਦੀ ਜਾ ਵੜੀ ਸੀਗੀ, ਆਂਗਣਵਾੜੀ ਜਾਣਾ ਸੀਗਾ, ਉਦੋਂ ਵੀ ਵੀਡੀਓ ਚਲਾਈ ਨਹੀਂ ਗੀ ਆਪਾਂ ਨੇ। ਤੇ ਮੈਂ ਕਿਹਾ ਚਲੋ ਸ਼ਾਮ ਨੂੰ ਜਾ ਆਵਾਂਗੇ, ਆ ਕੇ ਫਿਰ ਅਸੀਂ ਪਾਰਟੀ 'ਤੇ ਵਗ ਗਏ। ਤੇ ਜਿਹੜਾ ਕੱਲ੍ਹ ਨੂੰ ਆਪਾਂ ਫਰੂਟ ਵਗੈਰਾ ਜੇ ਕੁਛ ਹੋਰ ਚੀਜ਼ ਵੀ ਲਿਜਾਣੀ ਹੋਈ ਤਾਂ ਕੱਲ੍ਹ ਨੂੰ ਆਪਾਂ ਲੈ ਕੇ ਚੱਲਾਂਗੇ। ਤੇ ਗਗਨ ਵੀ ਜਾਊਗੀ, ਹੈ ਨਾ ਗਗਨ? ਹਾਂ, ਕਿਉਂਕਿ ਪੁੰਨ ਦਾਨ ਜਿਹੜਾ ਕਰਦੇ ਆ ਉਹ ਸਾਰਿਆਂ ਨਾਲੋਂ ਵੱਡੀ ਸੇਵਾ ਹੁੰਦੀ ਹੈਗੀ। ਉਹਨਾਂ ਨੂੰ ਹੈ ਨਾ, ਜਿਨ੍ਹਾਂ ਨੂੰ ਉਹਨਾਂ ਨੂੰ ਚੀਜ਼ ਦਿਓ ਜਿਨ੍ਹਾਂ ਨੂੰ ਜ਼ਰੂਰਤ ਹੈ, ਕਿਉਂਕਿ ਆਪਾਂ ਤਾਂ ਹਰ ਰੋਜ਼ ਹੈ ਨਾ ਖਾਈ ਜਾਂਦੇ ਹੈਗੇ। ਤੇ ਇਹਨਾਂ ਨੂੰ ਮੈਂ ਪੀਜ਼ਾ ਮੰਗਵਾ ਦੂੰਗੀ। ਹੋ ਗਈ ਨਾ ਵੀ ਖੁਸ਼?
ਇਹਨਾਂ ਵੀ ਖੁਸ਼ ਹੋ ਗਈ।
ਪੀਜ਼ਾ ਮੰਗਾ ਦਾਂਗੇ ਇਹਨਾਂ ਨੂੰ ਵੀ, ਅਸੀਂ ਕੇਕ ਤਾਂ ਖਾਂਦੇ ਨਹੀਂ। ਕੇਕ ਆਪਣੇ ਕਿੰਨੇ ਦਿਨ ਪਿਆ ਰਹਿੰਦਾ ਫਿਰ ਗਗਨ?
ਹਾਂ, ਨਹੀਂ ਕੋਈ ਵੈਸੇ ਵਧੀਆ ਵੀ ਨਹੀਂ ਲੱਗਦਾ ਬਾਲੇ ਹੁਣ ਸਾਡਾ ਥੋੜ੍ਹੇ ਥੋੜ੍ਹੇ ਟਾਈਮ ਤੋਂ ਪਹਿਲਾਂ ਸਭ ਇੱਕ ਇੱਕ ਮਹੀਨੇ ਦੀ ਵਿੱਥ ਵੀ ਨਹੀਂ ਪੈਂਦੀ, ਉਹ ਪ੍ਰੋਗਰਾਮ ਚੱਲੀ ਜਾਂਦੇ ਹੈਗੇ।
ਹਾਂ ਹਾਂ ਹਾਂ, ਸਾਰੇ ਦੇ ਹਨਾ ਮੰਗਰ ਮੂਹਰੇ ਆ ਜਾਂਦੇ ਸਾਰੇ ਪ੍ਰੋਗਰਾਮ।
ਹਾਂ, ਨੌਵੇਂ ਚ ਨਵੀਂ ਦਾ ਸੀ, ਨਹੀਂ, ਨੌਵੇਂ ਦੀ ਇੱਕ ਨੂੰ ਨਵੀਂ ਦਾ ਸੀ, ਫਿਰ 23 ਨੂੰ ਸਾਡੀ ਮੈਰਿਜ ਐਨਵਰਸਰੀ ਆ ਗਈ, 11ਵੇਂ ਚ ਫਿਰ ਮੇਰਾ ਬਰਥਡੇ ਫੇਰ ਆ ਜਾਊਗਾ, ਫਿਰ ਜਨਵਰੀ ਚ
ਹਾਂ ਹਾਂ ਹਾਂ, ਬਸ ਫਿਰ ਗਾਂਹ ਚੱਲੀ ਜਾਣਗੇ।
ਹਾਂ ਫੇਰ ਆਈ ਚੱਲ ਪੈਣਗੇ।
ਤੇ ਕੱਲ ਨੂੰ ਅਸੀਂ ਦੇਖਾਂਗੇ, ਇਹਦੀ ਨਾਨੀ ਬਿਮਾਰ ਆ, ਉਹਦਾ ਪਤਾ ਲੈ ਕੇ ਆਵਾਂਗੇ ਜੇ ਟਾਈਮ ਲੱਗ ਗਿਆ ਵਿੱਚ ਦੀ, ਕਿਉਂਕਿ ਹਾਂ 11ਵੇਂ ਚ ਸਾਡੀ ਗ੍ਰੇਸੀ ਦਾ ਵੀ ਬਰਥਡੇ ਹੈ।
ਗ੍ਰੇਸੀ ਦਾ ਬਰਥਡੇ ਵੀ ਤਾਂ ਆਊਗਾ। ਹਾਂ, 12ਵੇਂ ਸਾਡੀ ਗ੍ਰੇਸੀ ਦਾ ਬਰਥਡੇ ਹੈ, 12ਵੇਂ ਚ।
ਤੇ ਜਿਹੜੀ ਅੱਜ ਕੱਲ ਵਾਲੀ ਵੀਡੀਓ ਆ ਤੇ ਅੱਜ ਵਾਲੀ ਹੈਗੀ, ਸਾਰੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਕੱਲ ਤਾਂ ਇਹਨਾਂ ਨੇ ਪੂਰੀ ਮਸਤੀ ਕੀਤੀ ਸੀਗੀ ਉੱਥੇ, ਦਿਖਾਉਂਗੀ ਮੈਂ ਤੁਹਾਨੂੰ। ਜੀ ਆਹ ਵਾਲੀ ਟੀ-ਸ਼ਰਟ ਮੈਂ ਗਿਫਟ ਕੀਤੀ ਹੈਗੀ ਗਗਨ ਨੂੰ, ਮੈਂ ਇਹਨੂੰ ਆਖਿਆ ਪਾ ਕੇ ਦਿਖਾ ਦੇ, ਬੈਕ ਦਿਖਾਈ ਨਾ। ਬਸ ਐ ਸਾਡੇ ਟੈਗ ਵੀ ਲੱਗਿਆ ਹਜੇ। ਤੇ ਇਹ ਨਾ ਮੈਨੂੰ ਜਸ਼ਨ ਨੇ ਲਿਆ ਕੇ ਦਿੱਤੀ ਸੀ, ਮੈਂ ਹਜੇ ਪਾ ਕੇ ਵੀ ਨਹੀਂ ਸੀ ਦੇਖੀ, ਫਿਰ ਮੈਂ ਕਿਹਾ ਚੱਲ ਇਹਨੂੰ ਦੇ ਦਿੰਨੀ ਹੈਗੀ ਮੈਂ। ਇੱਕ ਮੈਂ ਹਰਸ਼ ਨੂੰ ਭੇਜਤੀ ਸੀਗੀ ਉਹਦੇ ਜਨਮ ਦਿਨ ਤੇ। ਠੀਕ ਆ, ਸੋਹਣੀ ਆ?
ਹਾਂ, ਇਹ ਸਾਈਜ਼ ਦੇ ਵੀਰੇ ਦੇ ਸਾਈਜ਼ ਦਾ ਐਲ ਸਾਈਜ਼ ਹੀ ਉਹਨਾਂ ਦੇ ਹੁੰਦੀ ਗਈ।
ਹਾਂ ਨਹੀਂ ਠੀਕ ਹੈ, ਦੋਨੇ ਇੱਕੋ ਜਿਹੇ ਸਾਈਜ਼ ਸੀ, ਉਹ ਗ੍ਰੇ ਕਲਰ ਦੀ ਸੀਗੀ। ਹਾਂਜੀ, ਭਗਤੇ ਸਾਥੋਂ ਜਾਇਆ ਨਹੀਂ ਗਿਆਗਾ ਤੇ ਕਿਉਂਕਿ ਸਾਨੂੰ ਲੈ ਕੇ ਜਾਣ ਵਾਲਾ ਕੋਈ ਨਹੀਂ ਸੀਗਾ। ਤੇ ਮੈਂ ਕਿਹਾ ਵੀ ਦੁਪਹਿਰੇ ਗਰਮੀ ਵਾਲੀ ਸੀ, ਉਦੋਂ ਅਸੀਂ ਗਏ ਨਹੀਂ ਕਿਉਂਕਿ ਉੱਧਰੋਂ ਆਏ ਸੀਗੇ ਪਾਰਟੀ ਤੋਂ। ਹਾਂਜੀ, ਪੀਜ਼ਾ ਸਾਡਾ ਆ ਗਿਆ। ਤੇ ਕੀ
ਨਵੇਂ।
ਆ ਲੈ ਖਾ ਲਓ ਫਿਰ ਹੁਣ। ਚਲੋ ਜੀ, ਅਸੀਂ ਖਾਂਦੇ ਪੀਜ਼ਾ, ਆ ਜਾਓ ਤੁਸੀਂ ਵੀ ਖਾ ਲਓ, ਕਿਉਂਕਿ ਸ਼ਾਮ ਦਾ ਟਾਈਮ ਆ। ਸਬਜ਼ੀ ਸਾਡੀ ਬਣੀ ਸੀ, ਦਾਲ ਬਣਾਈ ਅੱਜ ਅਸੀਂ ਤੇ ਬਣੀ ਸੀ ਹੈਗੀ, ਆਟਾ ਗੁੰਨ ਲਿਆ ਗਗਨ ਨੇ। ਤੇ ਰੋਟੀ ਦਾ ਟਾਈਮ ਹੈ, ਇਸ ਕਰਕੇ ਹੁਣ ਅਸੀਂ ਜਿੰਨੀ ਕੁ ਲੋੜ ਹੋਈ ਰੋਟੀ ਖਾ ਲਾਂਗੇ। ਤੇ ਹੁਣ ਲੱਗੇ ਅਸੀਂ ਪੀਜ਼ਾ ਖਾਣ। ਇਹ ਹੈ ਨਾ ਇਹ
ਨੇੜੇ ਹੀ ਆ।
ਹਾਂ ਵਧੀਆ ਸੋਹਣੀ ਜਗ੍ਹਾ ਬਣੀ।
ਹਮ, ਪਤਾ ਨੀ ਕਾਰ ਪਾਰਕਿੰਗ ਹੈਗੀ ਕਿ ਹੈ ਨਹੀਂ ਸ਼ਾਇਦ।
ਆਹ ਸੀਗੀ ਇੱਧਰ ਪਾਰਕਿੰਗ।
ਹਾਂ।
ਇੱਕ ਵਾਰੀ ਪਹਿਲਾਂ ਵੀ ਆਪਾਂ ਆਏ ਸੀਗੇ ਨਾ,
ਹਮ,
ਉੱਥੇ ਨਹੀਂ ਸੀਗੀ ਕਿ ਇੱਥੇ ਗਾਂਹ ਹੋਊਗੀ।
ਉੱਥੇ ਲਾ ਕੇ ਜੇ ਤੁਰ ਕੇ ਜਾਣਾ ਹੋਊ ਫਿਰ ਜੇ ਚੱਲਣਾ ਤਾਂ ਚੱਲ ਤੁਰ ਕੇ ਚੱਲ ਵੜਦੇ ਹਨਾ।
ਚੱਲ ਦੇਖ ਲਓ। ਹਾਂ ਮੈਂ ਦੇਖ ਲਾਂਗੇ ਨਾ ਤੁਰ ਕੇ।
ਚਲੋ ਠੀਕ ਆ, ਉੱਥੇ ਲਾ ਦਿੰਦੇ ਹਾਂ।
ਕਿੰਨਾ ਵਧੀਆ ਹੈ ਨਾ? ਕੈਨੇਡਾ ਪਹੁੰਚ ਗਏ ਅਸੀਂ ਤਾਂ। ਸਾਨੂੰ ਕੋਈ ਲੈਣ ਨਹੀਂ ਆਇਆ ਪਰ ਏਅਰਪੋਰਟ ਤੇ। ਚੱਲ ਆਪਾਂ ਹੋਰ ਦੇਖ ਲਈਏ। ਚੱਲ ਇੱਧਰ ਦੀ ਆਓ, ਇੱਧਰ ਕਿੱਧਰ? ਇੱਧਰ ਚੱਲੋ। ਸ਼ਾਪਿੰਗ ਕਰਨ ਚੱਲੇ ਆ। ਗਗਨ ਨੇ ਕੱਲ ਨੂੰ ਜਾਣਾ ਹੈਗਾ, ਕੱਲ ਨੂੰ ਫਲਾਈਟ ਹੈ ਗਗਨ ਦੀ, ਹਨਾ ਗਗਨ?
ਕੈਨੇਡਾ। ਹਾਂ, ਕੱਲ ਨੂੰ ਜਾਣਾ ਮੈਂ।
ਕੱਲ ਨੂੰ ਜਾਣਾ ਨਾ?
ਤਾਂ ਹੀ ਤਾਂ ਇੱਥੇ ਅਸੀਂ ਡੱਬਾ ਚੜਾਉਣ ਆਏ।
ਤਾਂ ਰੱਬ ਦੀ ਬਣਾਈ ਜਾਂਦੀ ਵੀਡੀਓ ਸਾਡੀ ਤਾਂ।
ਹਾਏ ਲੱਗ ਕੇ ਕੇ ਆਏ ਸੀ।
ਕਿਆ
ਐ ਜ਼ੂਮ ਦੀ ਕਾਹਤੋਂ ਆ ਰਹੀ ਹੈ ਫੋਟੋ?
ਭਾਬੀ, ਲੰਡਨ ਚ ਉਹ ਜਿਹੀ ਹੁੰਦੀ ਹੈ, ਦੇਖ ਲੈ।
ਇੱਥੇ ਕਰਾ ਲਓ ਤੁਸੀਂ, ਉਹ ਉੱਥੇ ਕਰਾ ਲਓ।
ਚੱਲੀਏ। ਵਾਓ, ਚੱਲ ਨਵੀਂ।
ਚਲੋ ਮੈਂ ਤੁਹਾਡੀ ਬਣਾ। ਉਹ ਉੱਥੇ ਜਾਓ ਨਾ, ਉਹ ਉੱਥੇ ਉਹ ਸੀਗੀਆਂ, ਉਹ ਗਗਨ, ਉਹ ਸੀ ਉਧਰ। ਲੈ ਇੱਧਰ ਆਓ, ਮੈਂ ਤੁਹਾਡੀ ਸ਼ਾਰਟ ਵੀਡੀਓ ਬਣਾਉਣੀ। ਚਲੋ। ਹੈ ਬਾਹਲੀ ਸੋਹਣੀ ਆਈ ਜਾਂਦੀ ਆ। ਮੈਂ ਤਾਂ ਕੱਲੀ ਵੀਡੀਓ ਬਣਾਉਣ 'ਚ ਹੀ ਰਹਿ ਜਾਂਦੀ, ਮੇਰੀ ਤਾਂ ਹੁੰਦੀ ਨਹੀਂ। ਚੱਲ ਤੁਹਾਡੀ ਬਣਾਉਣੀ ਹੈ ਦੂਜੀ। ਉਹਦੇ ਤੇ ਵੀ ਕਰ ਸਕਦੇ ਆ।
ਚਲੋ।
ਆ ਜਾ, ਆ ਜਾ ਗਗਨ।
ਵਿਚਾਰੀ ਕਹੂਗੀ ਵੀ ਤੈਨੂੰ ਇਹ ਲਿਆਉਣਾ ਜ਼ਰੂਰੀ ਹੋ ਗਿਆ। ਆ ਜਾਓ।
ਨਵੀਂ, ਤੂੰ ਵੀ ਖੜ ਵਿਚਾਲੇ ਵਿਚੂਲੇ ਹੋ ਕੇ। ਹਾਂ ਹਾਂ।
ਇੱਥੇ ਆ ਜਾ।
ਤੂੰ ਬਸ ਠੀਕ ਹੈ। ਨਵੀਂ, ਟਰੈਕਟਰ ਤੇ ਬੈਠ ਤੂੰ, ਚੱਲ ਤਾਂ ਸਹੀ, ਫੋਟੋ ਵੀ ਖਿੱਚਦਾ ਨਾ ਮੈਂ ਤੇਰੀ। ਆਹ ਲੈ ਫੜ, ਇਹਦੇ ਚ ਖਿੱਚ। ਬਹਿ ਜਾਓ, ਬਹਿ ਜਾਓ, ਦੋਨੇ ਬਹਿ ਜਾਓ ਤੁਸੀਂ, ਨਹੀਂ ਤਾਂ ਚੜ੍ਹ ਜਾ।
ਕੱਲੇ ਕੱਲੇ ਬਹਿ ਜਾਓ।
ਚਲੋ ਆ ਜਾ। ਨਵੀਂ ਦੀ ਇਹਦੇ ਨਾਲ ਫੋਟੋ ਖਿੱਚ। ਠੀਕ ਹੈ, ਚਲੋ। ਮੇਰੇ ਐਂ ਤਾਂ।
ਆਈ ਤਾਂ ਸਹੀ ਹੁੰਦੀ ਹੈ।
ਹੂੰ।
पहले वहां पे
फोटो नहीं करानी, आजा, तेरी बहुत हुई हुई है फोटो यहाँ पर। आजा आजा, पहली बहुत है तेरी फोटो मेरे पास, आजा। ये रहा।
ਸਹੀ ਹੈ ਇਹ ਸੱਚੀ ਮੁੱਚੀ ਹੈ। ਮੇਰੀ ਤੇ ਡੈਡੀ ਦੀ ਖਿੱਚ।
ਲਿਆਓ।
ਇਹਦੇ ਚ ਨਾ ਖੁਸ਼ਬੂ ਆਉਂਦੀ ਹੈ ਇੱਥੇ।
ਹੈਂ, ਉਹਦੇ ਕਲਰ ਬਹੁਤ ਸੋਹਣੇ ਆ, ਜੇ ਉਹ ਲੈਣੇ ਆ ਤਾਂ।
ਕਦੇ ਖਾਣ ਪੀਣ ਦੀ ਨਾ ਬਣਾਇਆ ਕਰ।
ਮੇਰੇ ਨਾਲ ਹੋਣੀ ਚਾਹੀਦੀ।
ਕੋਈ ਨਾ, ਹੈ ਨਹੀਂ ਹੱਥ ਪਹਿਲਾਂ ਪਹਿਲਾਂ ਇੱਧਰੋਂ ਐਂ ਕਰਕੇ ਐਂ ਉੱਧਰੋਂ ਕਰ, ਇੱਧਰੋਂ ਮੈਂ ਵੀ ਕੰਨੇ ਘੁਮਾ ਕੇ ਐਂ ਜੇ ਐਂ ਬਣੀ ਦਾ ਇਹਨੂੰ।
ਖੜ ਖੜ ਜਾਓ ਇੱਧਰ। ਖੜ ਖੜ।
ਟ੍ਰੇਨ ਤੇ ਚੜ੍ਹਦੀ ਸੀਗੀ ਤੇ ਲੋ ਦੇਖੀ ਹੈ। ਅੱਛਾ। ਚਲੋ ਜੀ, ਹੁਣ ਚੱਲਦੇ ਹਾਂ ਅਸੀਂ ਘਰ ਨੂੰ।
ਹਾਂਜੀ, ਇੱਥੇ ਆਪਾਂ ਜਿੰਨੀ ਵੀ ਵੀਡੀਓ ਕੱਲ੍ਹ ਵਾਲੀ ਸੀਗੀ, ਉਹ ਤੁਹਾਡੇ ਨਾਲ ਸਾਰੀ ਸ਼ੇਅਰ ਕੀਤੀ ਹੈਗੀ।
ਹੈਲੋ ਫੂਡ ਵਾਲਿਆਂ ਦੇ ਪੀਜ਼ਾ ਆਰਡਰ ਕੀਤਾ, ਉਹ ਕਹਿੰਦੇ ਵੀ ਤੁਹਾਨੂੰ ਲੈ ਕੇ ਜਾਣਾ ਪਊਗਾ, ਕਿਉਂਕਿ ਕਹਿੰਦੇ ਅਸੀਂ ਦੋ ਹੀ ਜਣੇ ਆ, ਵੀ ਕੋਈ ਹੈ ਨਹੀਂਗਾ। ਤੇ ਫਿਰ ਮੈਂ ਉਹਨਾਂ ਨੂੰ ਕਿਹਾ, ਇਹੋ ਜਿਹਾ ਤੁਹਾਡਾ ਹੈਲੋ ਫੂਡ ਹੈਗਾ ਤੇ ਵੀ ਜਿਹੜਾ ਤੁਸੀਂ ਆਰਡਰ ਹੀ ਨਹੀਂ ਉਹ ਕਰਦੇਗੇ, ਮੈਂ ਕਿਹਾ ਪਹੁੰਚਾਉਂਦੇਗੇ। ਤੇ ਹੱਸਣ ਲੱਗ ਗਏ ਮੁੜ ਕੇ। ਤੇ ਫਿਰ ਮੈਂ ਆਖਿਆ ਚੱਲ ਕੋਈ ਨਾ, ਮੈਂ ਕਿਹਾ ਮੈਂ ਕਿਸੇ ਨੂੰ ਪੁੱਛਦੀ ਹਾਂ। ਫਿਰ ਮੇਰੇ ਯਾਦ ਆ ਗਿਆ ਵੀ ਜਿਹੜੀ ਭਗਤੀ ਵਾਲੀ ਦੀਦੀ ਹੈਗੀ, ਤੇ ਮੈਂ ਕਿਹਾ ਉਹਨੂੰ ਮੈਂ ਪੁੱਛਦੀ ਹੈਗੀ ਵੀ ਉੱਥੋਂ ਨਾ ਮੁੰਡਾ ਆਉਂਦਾ ਇੱਕ ਮਲੂਕੇ, ਤੇ ਮੈਂ ਕਿਹਾ ਚੱਲ ਉਹ ਲਿਆਊਗਾ। ਫਿਰ ਮੈਂ ਦੀਦੀ ਨੂੰ ਫੋਨ ਕੀਤਾ, ਦੀਦੀ ਕਹਿੰਦੀ ਮੈਂ ਪਤਾ ਕਰਕੇ ਦੱਸਦੀ ਹੈਗੀ। ਫਿਰ ਉਹ ਮੁੰਡਾ ਹਜੇ ਹੈਗਾ ਸੀਗਾ ਦੁਕਾਨ ਤੇ, ਤੇ ਹੁਣ ਸਾਡਾ ਪੀਜ਼ਾ ਆ ਜਾਊਗਾ। ਤੇ ਦੀਦੀ ਦਾ ਵੀ ਬਹੁਤ ਧੰਨਵਾਦ।